ਹੈਲੋ, ਹਾਂਜੀ, ਸਤਿ ਸ਼੍ਰੀ ਅਕਾਲ ਜੀ। ਕਿਵੇਂ ਹੋ? ਕੀ ਹਾਲ ਹੈ? ਸਭ ਠੀਕ ਹੋ? ਅੱਜ ਆਪਾਂ ਨਾ ਸਾਗ ਬਣਾਉਣ ਲੱਗੇ ਆਂ। ਇਹ ਸਾਗ ਹੈ ਨਾ ਚਲਾਈ ਆ ਤੇ ਇੱਕ ਬੂਟੀ ਆ ਜਿਸ ਦਾ ਨਾਮ ਹੈ ਛੁਰਾ। ਇਸ ਨੂੰ ਬੋਲਦੇ ਛੁਰਾ। ਇਹ ਦੇਖੋ, ਜਿਸ ਤਰ੍ਹਾਂ ਛੁਰਾ ਤਿੱਖਾ ਹੁੰਦਾ ਨਾ, ਉਸ ਤਰ੍ਹਾਂ ਇਹ ਬੂਟੀ ਦੀ ਤਿੱਖੀ ਹੈ ਪੱਤੇ ਇਹਦੇ ਗਾੜੀਓਂ। ਇਸ ਕਰਕੇ ਇਹਦਾ ਨਾਮ ਹੈ ਛੁਰਾ। ਪਹਿਲੀ ਪਹਿਲੀ ਵਾਰ ਜਦੋਂ ਮੈਂ ਸੁਣਿਆ ਸੀ ਤੇ ਮੈਂ ਹੈਰਾਨ ਹੀ ਰਹਿ ਗਈ। ਮੈਂ ਕਿਹਾ, ਹੈਂ, ਛੁਰੇ ਦਾ ਸਾਗ ਵੀ ਬਣਾ ਲਈਦਾ ਹੈਗਾ? ਸਾਡੇ ਲਾਗੇ ਨਾ ਇੱਕ ਆਂਟੀ ਆ, ਤੇ ਉਹ ਅੰਕਲ ਬਾਹਰੋਂ ਲੈ ਕੇ ਆਏ ਤੇ ਮੈਂ ਆਂਟੀ ਨੂੰ ਕਿਹਾ, ਮੈਂ ਕਿਹਾ, ਕੀ ਬਣਾਉਣ ਡਏ? ਕਹਿੰਦੇ, ਸਾਗ ਬਣਾਉਣਾ। ਤੇ ਮੈਂ ਕਿਹਾ, ਕਾਹਦਾ? ਕਹਿੰਦੇ, ਛੁਰੇ ਦਾ। ਮੈਂ ਕਿਹਾ, ਹੈਂ, ਛੁਰੇ ਦਾ ਸਾਗ ਵੀ ਬਣ ਜੂਗਾ, ਰਿੱਝ ਜੂਗਾ ਉਹ? ਕਹਿੰਦੇ, ਹਾਂ, ਰਿੱਝ ਜਾਂਦਾ ਹੈਗਾ। ਫਿਰ ਉਹਨਾਂ ਨੇ ਮੈਨੂੰ ਜਦੋਂ, ਪਹਿਲਾਂ ਤਾਂ ਮੈਂ ਇੱਦਾਂ ਹੈਰਾਨ ਹੀ ਹੋ ਗਈ, ਤੇ ਫਿਰ ਜਦੋਂ ਮੈਨੂੰ ਬਣਿਆ ਦਿਖਾਇਆ, ਮੈਂ ਖਾਧਾ ਤੇ ਬੜਾ ਟੇਸਟੀ। ਤੇ ਤੁਹਾਡੇ ਇਸ ਛੁਰੇ ਵਰਗੀ ਬੂਟੀ ਨੂੰ ਕੀ ਬੋਲਦੇ ਨੇ ਹੈਗੇ? ਆਪਣੇ ਆਪਣੇ ਸੁਝਾਅ ਕਮੈਂਟ ਵਿੱਚ ਜ਼ਰੂਰ ਦਿਓ ਹੈਗੇ। ਛੁਰਾ ਬੋਲਦੇ ਆ ਕਿ ਜਾਂ ਕੁਛ ਹੋਰ ਬੋਲਦੇ ਆ? ਜੋ ਵੀ ਬੋਲਦੇ ਆ, ਜ਼ਰੂਰ ਦੱਸਿਓ।